ਬਾਈ ਇਲੈਕਸ਼ਨ ਹੋ ਰਹੀ ਹੈ 18 ਤਰੀਕ ਨੂੰ, ਆਪਾਂ ਸਾਰੇ ਜਾਣਦੇ ਹਾਂ। ਪੀਅਰ ਪੋਲੀਵ ਕੰਜ਼ਰਵੇਟਿਵ ਆਗੂ ਆ, ਪਿਛਲੀ ਵਾਰੀ ਜਿਹੜੀ ਅਪ੍ਰੈਲ ਦੇ ਵਿੱਚ ਇਲੈਕਸ਼ਨ ਹੋਈ, ਉਹਦੇ 'ਚ ਹਾਰ ਗਏ ਤੇ ਹੁਣ 18 ਅਗਸਤ ਨੂੰ ਫੇਰ ਵੋਟਾਂ ਪੈਣੀਆਂ। ਬੈਟਲ ਰਿਵਰ ਕ੍ਰੋਫੁੱਟ ਅਲਬਰਟਾ ਦੀ ਇੱਕ ਰਾਈਡਿੰਗ ਆ, ਇੱਕ ਸੂਬਾ ਜਿਹੜਾ ਉੱਥੇ ਦਾ ਹਲਕਾ ਆ, ਉੱਥੇ ਹੁਣ ਕਿਉਂਕਿ ਆਟਵਾ ਦੇ ਵਿੱਚ ਪੀਅਰ ਪੋਲੀਵ ਹਾਰ ਗਏ ਸੀ, ਉਹਦੇ ਤੋਂ ਬਾਅਦ ਫੇਰ ਜਿਹੜੇ ਡੈਮਨ ਕਰੈਕ ਆ, ਡੈਮਨ ਕਰੈਕ ਮੈਂਬਰ ਪਾਰਲੀਮੈਂਟ ਇੱਥੋਂ ਬੈਟਲ ਰਿਵਰ ਤੋਂ ਲੜੇ ਸੀਗੇ, ਇੱਥੋਂ ਲੜ ਕੇ ਜਿੱਤ ਗਏ, ਬਹੁਤ ਵੱਡੇ ਮਾਰਜਨ ਨਾਲ ਜਿੱਤੇ, 82% ਵੋਟਾਂ ਉਹਨਾਂ ਨੂੰ ਪਈਆਂ। ਤੇ ਉਹਨਾਂ ਨੇ ਕਿਹਾ ਵੀ ਸਾਡਾ ਲੀਡਰ ਹਾਰ ਗਿਆ, ਮੈਂ ਇਹ ਸੀਟ ਛੱਡਦਾ ਹਾਂ, ਲੀਡਰ ਨੂੰ ਇੱਥੋਂ ਲਿਆ ਕੇ ਚੋਣ ਲੜਾ ਲਓ ਤੇ ਇਹ ਇੱਥੋਂ ਜਿੱਤ ਜਾਣਗੇ। ਕੁਦਰਤੀ ਹੈ ਜਿੱਤ ਜਾਣਗੇ 82% ਨਾਲ। ਤੇ ਇਹ ਜਿਹੜਾ ਉਮੀਦਵਾਰ ਆ ਆਪਣੇ ਡੈਮਨ ਕਰੈਕ, ਉਹ ਜਿੱਤਿਆ ਤੇ ਪੀਅਰ ਪੋਲੀਵ ਇੱਥੋਂ ਜਿੱਤ ਕੇ ਤੇ ਉਹ ਪਾਰਲੀਮੈਂਟ ਦੇ ਵਿੱਚ ਚਲੇ ਜਾਣਗੇ। ਪਾਰਟੀ ਦੇ ਆਗੂ ਹੈਗੇ ਹੀ ਨੇ, ਉਹ ਵਿਰੋਧੀ ਧਿਰ ਦੇ ਨੇਤਾ ਬਣ ਜਾਣਗੇ ਤੇ ਆਪਣਾ ਕੰਮ ਕਰਨਗੇ। ਹੁਣ ਨਿਗਾਹ ਇੱਥੇ ਸਾਰਿਆਂ ਦੀ ਇਸ ਸੀਟ ਦੇ ਉੱਤੇ ਹੈਗੀ ਆ ਵੀ ਇੱਥੇ ਬਣਨਾ ਕੀ ਆ 18 ਅਗਸਤ ਨੂੰ।